ਹਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਤੇਜ਼ੀ ਨਾਲ ਵੱਧ ਰਹੇ ਕੋਇਨ Bitcoin ਦੇ ਬਾਰੇ। Bitcoin ਇੱਕ ਕੀ ਹੈ? Bitcoin ਇੱਕ ਡਿਜੀਟਲ ਕਰੰਸੀ ਹੈ। ਇਸ ਨੂੰ ਤੁਸੀਂ ਫਿਜ਼ੀਕਲ ਕਰੰਸੀ ਦੀ ਤਰ੍ਹਾਂ ਯੂਜ਼ ਨਹੀਂ ਕਰ ਸਕਦੇ। ਇਹ ਨਾ ਤਾਂ ਕਿਸੇ ਸਰਕਾਰ ਦੇ ਅੰਡਰ ਆਉਂਦਾ ਹੈ, ਨਾ ਹੀ ਕਿਸੇ ਬੈਂਕ ਦੇ ਅੰਡਰ ਆਉਂਦੀ ਹੈ। ਇਸ ਨੂੰ ਸੰਨ ਦੋ ਹਜ਼ਾਰ ਨੌਂ ਦੇ ਵਿੱਚ ਇੱਕ ਅਣਜਾਣ ਵਿਅਕਤੀ ਸੰਤੋਸ਼ੀ ਨਾਕਾਮੋਟੋ ਦੁਆਰਾ ਬਣਾਇਆ ਗਿਆ ਸੀਗਾ। ਆਪਾਂ ਗੱਲ ਕਰਾਂਗੇ Blockchain ਦੀ। Blockchain ਕੀ ਹੈ? Blockchain, Bitcoin ਇੱਕ Blockchain ਦੇ ਉੱਤੇ ਕੰਮ ਕਰਦਾ ਹੈ। ਇਹ ਇੱਕ ਡਿਜੀਟਲ ਖਾਤੇ ਦੀ ਤਰ੍ਹਾਂ ਹੁੰਦਾ ਹੈ। ਜਿੱਦਾਂ ਆਪਾਂ ਬੈਂਕ ਦੇ ਵਿੱਚ ਖਾਤਾ ਖੁਲਾਉਂਦੇ ਆ, ਉਦਾਂ ਡਿਜੀਟਲ ਖਾਤਾ ਕ੍ਰਿਪਟੋ ਕਰੰਸੀ ਦਾ ਇੱਕ Blockchain ਹੈ। ਆਪਾਂ ਕੋਈ ਵੀ ਟ੍ਰਾਂਜੈਕਸ਼ਨ ਕਰਦੇ ਹਾਂ, ਉਹ ਹਰ ਟ੍ਰਾਂਜੈਕਸ਼ਨ Blockchain ਦੇ ਉੱਤੇ ਤੁਹਾਨੂੰ ਮਿਲ ਜੂਗੀ ਦੇਖਣ ਨੂੰ। ਇੱਕ ਬਲੌਕ ਦੂਜੇ ਬਲੌਕ ਨਾਲ ਕਨੈਕਟ ਹੁੰਦਾ ਹੈ, ਇਸ ਲਈ ਇਸ ਨੂੰ ਕੋਈ ਵੀ ਹੈਕਰ ਹੈਕ ਨਹੀਂ ਕਰ ਸਕਦਾ ਤੇ ਇਸ ਨੂੰ ਇਸ ਲਈ ਜ਼ਿਆਦਾ ਸਿਕਿਉਰ ਮੰਨਿਆ ਜਾਂਦਾ ਹੈ। ਇਨਵੈਸਟਮੈਂਟ, ਲੋਕ Bitcoin ਵਿੱਚ ਪੈਸਾ ਲਾਉਂਦੇ ਹਨ ਕਿਉਂਕਿ ਇਸ ਦੀ ਕੀਮਤ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਉਹ ਇਸ ਲਈ ਵੱਧ ਰਹੀ ਹੈ ਕਿਉਂਕਿ ਇਸ ਦੀ ਸਪਲਾਈ ਆ ਜਿਹੜੀ ਲਿਮਟਿਡ ਆ। ਦੁਨੀਆ ਦੇ ਵਿੱਚ ਤੁਸੀਂ ਕਿਤੇ ਵੀ ਜਾਓਗੇ, ਦੇਖੋਗੇ ਜਿਸ ਚੀਜ਼ ਦੀ ਸਪਲਾਈ ਲਿਮਟਿਡ ਹੈ, ਉਸ ਦੀ ਕੀਮਤ ਤੇ ਡਿਮਾਂਡ ਹਮੇਸ਼ਾ ਵੱਧਦੀ ਰਹੇਗੀ। Bitcoin ਦੀ ਟੋਟਲ ਸਪਲਾਈ ਇੱਕੀ ਮਿਲੀਅਨ ਹੈ। ਹੁਣ ਤੱਕ ਮਾਰਕੀਟ ਦੇ ਵਿੱਚ ਉੱਨੀ ਮਿਲੀਅਨ Bitcoin ਆ ਚੁੱਕੇ ਹਨ। ਇਸ ਲਈ ਲੋਕ ਜ਼ਿਆਦਾ ਵਿਸ਼ਵਾਸ ਕਰਦੇ ਹਨ ਇਸ ਕਰੰਸੀ ਤੇ। ਜਿਵੇਂ ਕਿ ਤੁਸੀਂ ਦੇਖੋ, ਦੋ ਹਜ਼ਾਰ ਦਸ ਦੇ ਵਿੱਚ ਇੱਕ Bitcoin ਦੀ ਕੀਮਤ ਮਾਤਰ ਦੋ ਰੁਪਈਆਂ ਤੋਂ ਵੀ ਘੱਟ ਸੀ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ Bitcoin ਦੀ ਕੀਮਤ ਪਚਾਨਵੇਂ ਲੱਖ ਤੋਂ ਉੱਪਰ ਹੋ ਚੁੱਕੀ ਹੈ। ਜਿਵੇਂ ਕਿ ਇਸ ਕਰੰਸੀ ਵਿੱਚ ਸਭ ਤੋਂ ਅਗਰ ਜ਼ਿਆਦਾ ਪ੍ਰੋਫਿਟ ਹੁੰਦਾ ਹੈ ਤਾਂ ਸਭ ਤੋਂ ਜ਼ਿਆਦਾ ਲਾਸ ਵੀ ਹੁੰਦਾ ਹੈ। ਤੁਸੀਂ ਕਿਸੇ ਵੀ ਕਰੰਸੀ ਦੇ ਵਿੱਚ, ਕਿਸੇ ਵੀ ਕੋਇਨ ਦੇ ਵਿੱਚ ਇਨਵੈਸਟਮੈਂਟ ਆਪਣੀ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਬਾਰੇ ਆਪਣੀ ਰਿਸਰਚ ਜ਼ਰੂਰ ਕਰਨਾ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਸਕੈਮ ਤੇ ਰਿਸਕ। ਹੁਣ ਇਹਦੇ ਵਿੱਚ ਸਕੈਮ ਕਿੱਦਾਂ ਹੁੰਦੇ ਹਨ, ਤੁਹਾਨੂੰ ਦੱਸਾਂਗੇ ਆਪਾਂ, ਕਿਉਂਕਿ ਇਸ ਕਰੰਸੀ ਦੇ ਵਿੱਚ ਕੋਈ ਵੀ ਰੈਗੂਲੇਸ਼ਨ ਨਹੀਂ ਬਣਿਆ ਹਜੇ ਤੱਕ, ਕੋਈ ਵੀ ਰੈਗੂਲੇਸ਼ਨ ਨਹੀਂ ਬਣਿਆ। ਤਾਂ ਤੁਸੀਂ ਆਪਣੀ ਇਨਵੈਸਟਮੈਂਟ ਕਰਨੀ ਆ ਤਾਂ ਤੁਸੀਂ ਆਪਣੀ ਸਹੀ ਐਕਸਚੇਂਜ ਦੇ ਵਿੱਚ ਕਰ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਸਕੈਮ ਹੁੰਦੇ ਰਹਿੰਦੇ ਹਨ। ਜੇਕਰ ਤੁਸੀਂ ਇਸ ਕਰੰਸੀ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਇੰਡੀਆ ਦਾ ਨੰਬਰ ਇੱਕ ਪਲੇਟਫਾਰਮ ਕੋਨ D C X use ਕਰ ਸਕਦੇ ਹੋ ਤੁਸੀਂ। ਇਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਜੇ ਤੁਸੀਂ ਉੱਥੋਂ ਲਿੰਕ ਤੋਂ ਜਾ ਕੇ ਬਾਈ ਕਰੋਗੇ, ਤੁਹਾਨੂੰ ਫਸਟ ਡਿਪੋਜ਼ਿਟ ਤੇ ਵਾਊਚਰ ਵਗੈਰਾ ਮਿਲਣਗੇ, ਜਿਸ ਦੇ ਵਿੱਚ ਤੁਹਾਨੂੰ ਡੋਜ ਕੋਇਨ ਵਗੈਰਾ ਮਿਲ ਸਕਦੇ ਆ।
ਤੇ ਇਹ ਇੱਕ ਫ੍ਰੀ ਵਧੀਆ ਪਲੇਟਫਾਰਮ ਆ ਜਿਸ ਦੇ ਵਿੱਚ ਤੁਸੀਂ ਆਪਦੀ ਇਨਵੈਸਟਮੈਂਟ ਜਰਨੀ ਨੂੰ ਸਟਾਰਟ ਕਰ ਸਕਦੇ ਹੋ। ਤੱਕ ਤੁਸੀਂ ਸਮਝ ਗਏ ਹੋਵੋਗੇ ਕਿ Bitcoin ਕੀ ਹੈ। ਜੇਕਰ ਤੁਸੀਂ ਇਸ ਕ੍ਰਿਪਟੋ ਕਰੰਸੀ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਆਪਣੀ ਰਿਸਰਚ ਜ਼ਰੂਰ ਕਰਨਾ। ਕ੍ਰਿਪਟੋ ਅਤੇ ਫਾਈਨੈਂਸ ਦੀ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, video ਨੂੰ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਨਾ। ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਅਗਲੀ video ਤੁਹਾਨੂੰ ਕਿਸ ਟੌਪਿਕ ਤੇ ਚਾਹੀਦੀ ਆ, ਤਾਂ ਅਸੀਂ ਤੁਹਾਡੇ ਲਈ ਨੈਕਸਟ video ਉਸ ਕੋਇਨ ਤੇ ਲੈ ਕੇ ਆਵਾਂਗੇ। ਧੰਨਵਾਦ, ਮਿਲਦੇ ਹਾਂ ਨੈਕਸਟ video ਦੇ ਵਿੱਚ।